ਸੁਣਾਓ ਫਿਰ ਜਿਹੜੀ ਮੈਡਮ ਨੇ ਸ਼ਾਇਰੀ ਲਿਖੀ ਹੈ। ਸੁਣੋ ਵੀ ਮੈਡਮ ਦੀ ਸ਼ਾਇਰੀ।
ਕਹਿੰਦਾ ਕੋਈ ਲਫ਼ਜ਼ ਨਹੀਂ ਹੈ ਮੇਰੇ ਤੇ, ਕੀ ਲਿਖਣਾ ਏ ਤੇਰੇ ਤੇ।
ਅੱਛਾ ਜੀ।
ਕੁਝ ਗੱਲਾਂ ਤੈਨੂੰ ਮੈਂ ਸੁਣਾਉਣਾ, ਤੇਰੇ ਉੱਤੇ ਦੋ ਟੱਪੇ ਬਣਾਉਣਾ। ਸੁਣ ਕੇ ਜ਼ਰਾ। ਕਹਿੰਦਾ ਗੋਲ ਮੋਲ ਜਿਹਾ ਚਿਹਰਾ ਤੇਰਾ, ਅੱਖਾਂ ਵਿੱਚ ਸ਼ੈਤਾਨੀ ਐ।
ਮੈਡਮ ਆਓ ਗਾਂ ਮਾੜਾ ਜਿਹਾ, ਆਓ ਆਓ ਆਓ, ਪਤਾ ਤਾਂ ਲੱਗੇ। ਆਹ ਮੈਡਮ ਆਏ ਨੇ ਜੀ, ਵਾਹ ਵਾਹ ਵਾਹ।
ਕਹਿੰਦਾ ਗੋਲ ਮੋਲ ਜਿਹਾ ਚਿਹਰਾ ਤੇਰਾ, ਅੱਖਾਂ ਵਿੱਚ ਸ਼ੈਤਾਨੀ ਐ। ਇੱਕ ਸੋਹਣੇ ਤੇਰੇ ਦੰਦ, ਉੱਪਰੋਂ ਗਲ ਵਿੱਚ ਗਾਨੀ ਐ। ਕਾਲਾ ਸੂਟ ਨਾ ਪਾਇਆ ਕਰ, ਕਹਿਰ ਹੋ ਜੂ। ਪਾਣੀ ਨੂੰ ਹੱਥ ਨਾ ਲਾਇਆ ਕਰ, ਜ਼ਹਿਰ ਹੋ ਜੂ। ਨੀ ਤੂੰ ਹੱਸਦੀ ਏ ਬਹੁਤਾ ਸੋਹਣਾ, ਹਾਸੀ ਨੂੰ ਲੁਕਾਇਆ ਨਾ ਕਰ। ਨੀ ਤੂੰ ਹੱਸਦੀ ਏ ਬਹੁਤਾ ਸੋਹਣਾ, ਹਾਸੀ ਨੂੰ ਲੁਕਾਇਆ ਨਾ ਕਰ। ਤੂੰ ਹਕੀਕਤ ਵਿੱਚ ਹੀ ਬਹੁਤੀ ਸੋਹਣੀ, ਮੇਰੇ ਸੁਪਨੇ ਦੇ ਵਿੱਚ ਆਇਆ ਨਾ ਕਰ।